ਤੁਸੀਂ ਆਪ ਦੇਖਿਆ ਤੁਸੀਂ ਪਲੀਜ਼ ਜੇ ਨਹੀਂ ਦੇਖਿਆ ਤਾਂ ਕਿਰਪਾ ਕਰਕੇ ਸਾਰੇ ਕਮਰੇ ਲੈਬਸ ਉਹਨਾਂ ਨੂੰ ਵੀ ਆਪਣੇ ਕੈਮਰਿਆਂ ਚ ਕੈਦ ਕਰਿਓ ਬੱਚਿਆਂ ਨਾਲ ਵੀ ਗੱਲ ਕਰਿਓ ਟੀਚਰਜ਼ ਨਾਲ ਗੱਲ ਕਰਿਓ ਕੀ ਫਰਕ ਆ ਗਿਆ ਕੋਈ ਕੋਈ ਫੇਕ ਜਾਂ ਕੋਈ ਅਸੀਂ ਨਕਲੀ ਚੀਜ਼ ਨਹੀਂ ਦਿਖਾਓ ਸਾਹਮਣੇ ਦੇਖ ਲੋ ਸਾਜਰੀ ਪਿੰਡ ਹੈ ਹਨ ਤੇ ਉਥੇ ਸਾਇੰਸ ਦੀ ਲੈਬ ਦੇ ਵਿੱਚ ਕੀ ਹੋ ਰਿਹਾ ਬੱਚੇ ਕੀ ਡੈਮੋ ਦਿਖਾ ਰਹੇ ਨੇ ਬੜਾ ਚੇਂਜ ਆਊਗਾ ਔਰ ਹੌਲੀ ਹੌਲੀ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਪਰ ਜਾਊਗੀ ਤੇ ਅੱਜ ਸਾਹਾਜਨੀ ਪਟਾਪਿੰਡ ਤੇ ਹਰਿਆਵਲ ਦੇ ਪਿੰਡਾਂ ਤੋਂ ਪਾਈਕੂ ਸ਼ੋਰ ਤੋਂ ਸੰਗਤੀ ਵਾਲੇ ਤੋਂ ਹਰਿਆਵਲ ਪਿੰਡਾਂ ਤੋਂ ਟਵੜਾਂ ਤੋਂ ਜਿੱਥੇ ਪਰਣਾ ਹੁੰਦੇ ਨੇ ਤੇ ਉਸ ਤਰੀਕੇ ਨਾਲ ਉਹ ਕੰਫੀਡੈਂਸ ਨਾਲ ਬੋਲ ਰਹੀ ਸੀ ਮੈਨੂੰ ਤਾਂ ਬਹੁਤ ਇਸ ਗੱਲ ਦੀ ਤਸੱਲੀ ਹੋਈ ਕਿ ਅੱਚਨਾਂ ਦਾ ਬਹੁਤ ਸਿੱਚਾ ਜਿਹੜਾ ਬਹੁਤ ਕੁਝ

ਹਾਂਜੀ ਉਹ ਕਹਿੰਦੇ ਨੇ ਚਲੋ ਚਰਚਾ ਕਰ ਲੈਂਦੇ ਔਰ ਪਰਚਾ ਨਾ ਕਰਦੇ ਡਰੌਣਾ ਕਿ ਤੁਸੀ ਲੋਕਾਂ ਨੂੰ ਡਰਾਣ ਅਸੀਂ ਪਹਿਲਾਂ ਬਹੁਤ ਬੁਰੇ ਦਿਨ ਚੱਲ ਚੁੱਕੇ ਆ ਤੁਸਾਨੂੰ ਡਰੌਣੇ ਹੋ ਵੀ ਇੰਨੇ ਬੰਬ ਆ ਗਏ ਇੰਨੇ ਗਰਨੇਡ ਆ ਗਏ ਦੱਸੋ ਕਿੱਥੇ ਨੇ ਗਰਨੇਡ ਬੰਬ ਪੰਜਾਬ ਪੁਰਸਟੇੜੀ ਆ ਰੋਜ਼ ਫੜ ਵੀ ਰਹੀ ਹੈ ਹੈਨਾ ਹਾਲਾਂਕਿ ਬਾਰਡਰ ਸਟੇਟ ਹੈ 532 ਕਿਲੋਮੀਟਰ ਸਾਡੀ ਜਿਹੜੀ ਸਟੇਟ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ ਰੋਜ਼ ਕੋਈ ਨਾ ਕੋਈ ਸ਼ਰਾਰਤੀ ਅੰਸਰ ਕੋਈ ਡਰੋਨ ਆ ਗਿਆ ਕਦੇ ਕੁਛ ਆ ਗਿਆ ਫਟਦੇ ਆ ਤੁਸੀਂ ਇਹਦਾ ਮੈਡੀਮੋਨਲਾਈਜ਼ ਕਰ ਦਿਓ ਕੋਈ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਤੇ ਪੰਜਾਬ ਪੁਲਿਸ ਕਾਬਲੀ ਹੈ ਨਹੀਂ ਤੇ ਫਿਰ ਆਪ ਆ ਨਾਲ ਕਦੇ ਵਾਸਤੇ ਲੈ ਫਿਰ ਤੋ ਕੰਨ ਮੈਂ ਪਹਿਲਾਂ ਉਹ ਛੱਡ ਦਿਓ ਤੁਸੀਂ ਫਿਰ ਉਹ ਕਹਿੰਦੇ ਪੰਜਾਬ ਪੁਲਿਸ ਕਾਬਲੀ ਹੈ ਨਹੀਂ ਤੇ ਉਹੀ ਅਫਸਰ ਇੰਨਾ ਵੇਲੇ ਸੀਗੇ ਸੱਠ ਆ ਗਏ ਮਰ ਤਾਂ ਪਾਣੀ ਦਾ ਸਤਰ ਬਹੁਤ ਜ਼ਿਆਦਾ ਘਰੇ ਜੀ ਪਾਣੀ ਦਾ ਸਤਰ ਜਿਹੜਾ ਨਹੀਂ ਪਾਣੀ ਦਾ ਸਤਰ ਜਿਹੜਾ ਪਹਿਲਾਂ ਤੋਂ ਝੋਨੇ ਕਰਕੇ ਹੁਣ ਆਪਾਂ ਕੱਸੀਆਂ ਖਾਲ ਕਰਕੇ ਉਹਦੇ ਨਾਲ ਥੋੜਾ ਜਿਹਾ ਘਾਟ ਆਈ ਹੈ ਕਿ ਟਿਊਬਲ ਚੱਲਣਾ ਕੱਟ ਹੋਇਆ ਕਿਉਂਕਿ ਕਸੀਆ ਖਾਲਾਂ ਦਾ ਜਿਹੜੇ ਪੁਰਾਣੇ 30-30 ਸਾਲ ਪੁਰਾਣੇ ਖਾਲਦੰਦ ਪਏ ਕੋ ਚਲਾ ਲਿਆ ਤੇ ਉਹਦੇ ਨਾਲ ਫਰਕ ਮਾਨ ਸਾਹਿਬ ਸੁਪਰ ਜੰਕਸ਼ਨ ਦੀ ਮਸ਼ੀਨਾਂ ਇੱਕ ਮਿੰਟ ਮਾਨ ਸਾਹਿਬ ਸੁਪਰ ਜੰਕਸ਼ਨ ਮਸ਼ੀਨਾਂ ਆਈਆਂ ਸੀ ਸੰਗਰੂਰ ਤੋਂ ਤੁਸੀਂ ਸ਼ੁਰੂ ਕੀਤੀ ਸੀ ਪਰ ਸੰਗਰੂਰ ਦੇ ਵਿੱਚ ਇੱਕ ਵੀ ਮਸ਼ੀਨ ਨਹੀਂ ਹੈਗੀ ਜਿਹੜੇ ਵੀ ਅਫਸਰ ਪੁੱਛਦੇ ਆ ਕਹਿੰਦੇ ਧੂਰੀ ਚਲੀ ਗਈ ਸੀ ਉੱਥੇ ਚਲੀ ਗਈ ਜਿਹੜਾ ਨਹੀਂ ਆਲੇ ਤੁਹਾਨੂੰ ਜਾਣਗੇ ਜਿੱਥੇ ਲੋੜ ਪਊਗੀ ਜਾਣੀ ਹੈ ਹੀ ਨਹੀਂ ਸਰ ਸੰਗਰੂਰ ਤੋਂ ਆਪਣੀ ਮਸ਼ੀਨਾਂ ਹੀ ਗੱਲ ਕਰਤੀ ਜੀ ਕੀਰਤੀ ਜੀ ਆ ਜਾਣੀ ਹੈ ਤੁਸੀਂ ਦੱਸੋ ਤੁਹਾਡੇ ਵਾਲੇ ਇਲਾਕੇ ਚਾਹੀਦੀ ਹੈ ਤਾਂ ਪੇਸ਼ੂ ਮੈਂ ਕਰਦਾ ਮੈਡੀਕਲ ਮੈਡੀਕਲ ਬਾਰੇ ਕਹਿ ਰਹੇ ਨੇ ਸਾਡੇ ਸਾਬ ਸਾਬ ਅਪਰੰਮੇ ਡਾਈ ਦੀ ਬਲਕੋਤੀ ਦੇਣਾ ਇੱਕ ਬਿਆਨ ਦਿੱਤਾ ਜੀ ਜਲਿਆ ਵਾਲੇ ਬਾਗ ਦੇ ਜਿਹੜੇ ਸ਼ਹੀਦ ਹੋਏ ਸੀ ਉਹ ਨਟੇਰੇ ਸੀ ਜੀ ਇਹ ਮਜੀਠੇ ਨੂੰ ਪੁੱਛੋ ਜੀ ਜਿਹਨੇ ਰੋਟੀ ਖਵਾਈ ਸੀ ਸਰ ਕਰਨ ਜੋ ਹਮੇ ਬੜੀ ਤਿੱਖੀ ਪ੍ਰਤੀਕਿਰਿਆ ਦਿੱਤੀ ਜਿਹਨੇ ਰੋਟੀ ਖਵਾਈ ਸੀ 13 April 1919 ਨੂੰ ਉਹਨੂੰ ਪੁੱਛ ਲੇ ਵੀ ਉਹ ਕੀ ਸੀ ਉਹ ਸ਼ਹੀਦ ਸੀਗੇ ਤੇ ਰੋਟੀ ਖਾਣ ਵਾਲੇ ਜਲ ਬਨੇ ਰੋਟੀ ਖਾਣ ਵਾਲੇ ਸਪੋਰਟ ਆਫ ਫੈਮਿਨੈਂਸ ਬਣ ਰਹੇ ਨੇ ਕੁਝ ਆਪ ਦੇਖਿਆ ਤੁਸੀਂ ਪਲੀਜ਼ ਜੇ ਨਹੀਂ ਦੇਖਿਆ ਤਾਂ ਕਿਰਪਾ ਕਰਕੇ ਸਾਰੇ ਕਮਰੇ ਲੈਬਸ ਉਹਨਾਂ ਨੂੰ ਵੀ ਆਪਣੇ ਕੈਮਰਿਆਂ ਚ ਕੈਦ ਕਰਿਓ ਬੱਚਿਆਂ ਨਾਲ ਵੀ ਗੱਲ ਕਰਿਓ ਟੀਚਰਜ਼ ਨਾਲ ਗੱਲ ਕਰਿਓ ਕੀ ਫਰਕ ਆ ਗਿਆ ਕੋਈ ਕੋਈ ਫੇਕ ਜਾਂ ਕੋਈ ਅਸੀਂ ਨਕਲੀ ਚੀਜ਼ ਨਹੀਂ ਦਿਖਾਓ ਸਾਹਮਣੇ ਦੇਖ ਲੋ ਸਾਜਰੀ ਪਿੰਡ ਹੈ ਹੈਨਾ ਤੇ ਉਹ ਤੇ ਸਾਇੰਸ ਦੀ ਲੈਬ ਦੇ ਵਿੱਚ ਕੀ ਹੋ ਰਿਹਾ ਬੱਚੇ ਕੀ ਡੈਮੋ ਦਿਖਾ ਰਹੇ ਨੇ ਬੜਾ ਚੇਂਜ ਆਊਗਾ ਔਰ ਹੌਲੀ ਹੌਲੀ ਸਿੱਖਿਆ ਕ੍ਰਾਂਤੀ ਜਿਹੜੀ ਆਉਂ ਪਰ ਜਾਉਂਗੇ ਤੇ ਆਜਾ ਸ਼ਾਹਜਹਰੀ ਪਟਾ ਪਿੰਡ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਪਾਈਕ ਸ਼ੋਰ ਤੋਂ ਸੰਗਤੀ ਵਾਲੇ ਤੋਂ ਆਲੇ ਦੁਆਲੇ ਪਿੰਡਾਂ ਤੋਂ ਟਾਵਲਾਂ ਤੋਂ ਜਿੱਚੇ ਮਿਲਦੇ ਪਰਨਾ ਹੁੰਦੇ ਨੇ ਤੇ ਉਹ ਜਿਸ ਤਰੀਕੇ ਨਾਲ ਉਹ ਕੰਫੀਡੈਂਸ ਨਾਲ ਬੋਲ ਰਹੀ ਸੀ ਮੈਨੂੰ ਤਾਂ ਬਹੁਤ ਇਸ ਗੱਲ ਦੀ تسਲੀ ہوئی ਕਿ ਅੱਜਾ ਦਾ ਬਹੁਤ ਫਿਊਚਰ ਜਿਹੜਾ ਬਹੁਤ ਕੁਝ ਦੇਖਦੇ ਬਾਅਦ ਵਿੱਚ ਕਮਿਸਰ ਰਵੇਗੀ ਆਪਣੀ

ਅਜੀ ਪਹਿਲਾਂ ਬਹੁਤ ਬੁਰੇ ਦਿਨ ਚੱਲ ਚੁੱਕੇ ਆ ਤੂੰ ਸਾਨੂੰ ਡਰੋਂ ਨਿਓ ਵੀ ਇੰਨੇ ਬੰਬ ਆ ਗਏ ਇੰਨੇ ਗਰਨੇਡ ਆ ਗਏ ਦੱਸੋ ਕਿੱਥੇ ਨੇ ਗਰਨੇਡ ਬੰਬ ਪੰਜਾਬ ਪੁਲਿਸ ਜਿਹੜੀ ਆ ਰੋਜ਼ ਫੜ ਵੀ ਰਹੀ ਹੈ ਹੈਨਾ ਹਾਲਾਂਕਿ ਬਾਰਡਰ ਸਟੇਟ ਹੈ 532 ਕਿਲੋਮੀਟਰ ਸਾਡੀ ਜਿਹੜੀ ਸਟੇਟ ਦਾ ਬਾਰਡਰ ਜਿਹੜਾ ਹੈ ਪਾਕਿਸਤਾਨ ਨਾਲ ਲੱਗਦਾ ਰੋਜ਼ ਕੋਈ ਨਾ ਕੋਈ ਸ਼ਰਾਰਤੀ ਅੰਸਰ ਕੋਈ ਡਰੋਨ ਆ ਗਿਆ ਕਦੇ ਕੁਝ ਆ ਕੇ ਫਟਦੇ ਆ ਪਰ ਤੁਸੀਂ ਇਹਦਾ ਮੈਡੀਮੋਨਾਈਜ਼ ਕਰ ਦਿਓ ਕੋਈ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਨੇ ਪੰਜਾਬ ਪੁਲਿਸ ਕਾਬਲੀ ਹੈ ਨਹੀਂ ਇਹ ਬਰਾ ਆਪਾਂ ਨਾਲ ਗਾਦੀ ਵਸਤ ਨਹੀਂ ਫਿਰ ਤੋਂ ਕੰਨ ਮੈਂ ਪਹਿਲਾਂ ਉਹ ਛੱਡ ਦੋ ਤੁਸੀਂ ਫਿਰ ਉਹ ਕਹਿੰਦੇ ਪੰਜਾਬ ਪੁਲਿਸ ਕਾਬਲੇ ਹੈ ਨਹੀਂ ਤੇ ਉਹੀ ਅਫਸਰ ਇੰਨਾ ਵੇਲੇ ਸੀਗੇ ਸਥਾਣੇ ਮਰ ਤਾਂ ਪਾਣੀ ਦਾ ਸਤਰ ਬਹੁਤ ਜ਼ਿਆਦਾ ਘਰੇ ਜੀ ਪਾਣੀ ਦਾ ਸਤਰ ਜਿਹੜਾ ਨਹੀਂ ਪਾਣੀ ਦਾ ਸਤਰ ਜਿਹੜਾ ਪਹਿਲਾਂ ਤੋਂ ਝੋਨੇ ਕਰਕੇ ਹੁਣ ਆਪਾਂ ਕੱਸੀਆਂ ਖਾਲ ਕਰਕੇ ਉਹਦੇ ਨਾਲ ਥੋੜਾ ਜਿਹਾ ਘਾਟ ਆਈ ਹੈ ਕਿ ਟਿਊਬਲ ਚੱਲਣਾ ਕੱਟ ਹੋਇਆ ਕਿਉਂਕਿ ਕੱਸੀਆਂ ਖਾਣ ਦਾ ਜਿਹੜੇ ਪੁਰਾਣੇ 30 ਸਾਲ ਪੁਰਾਣੇ ਖਾਲ ਤੰਦ ਪਏ ਕੋ ਚਲਾ ਇਹ ਉਹਦੇ ਨਾਲ ਕਰਤੋਂ ਮਾਨ ਸਾਹਿਬ ਸੁਪਰ ਜੰਕਸ਼ਨ ਦੇ ਮਸ਼ੀਨਾਂ ਇੱਕ ਮਿੰਟ ਮਾਨ ਸਾਹਿਬ ਸੁਪਰ ਜੰਕਸ਼ਨ ਮਸ਼ੀਨਾ ਆਈ ਸੀ ਸੰਗਰੂਰ ਤੋਂ ਤੁਸੀਂ ਸ਼ੁਰੂ ਕੀਤੀ ਸੀ ਪਰ ਸੰਗਰੂਰ ਦੇ ਵਿੱਚ ਇੱਕ ਵੀ ਮਸ਼ੀਨ ਨਹੀਂ ਹੈਗੀ ਜਿਹੜੇ ਵੀ ਅਫਸਰ ਪੁੱਛਦੇ ਆ ਕਹਿੰਦੇ ਧੂਰੀ ਚਲੇਗੀ ਉੱਥੇ ਚਲੇਗੀ ਜਿਹੜਾ ਤੁਸੀਂ ਜਾਣਗੇ ਜਿੱਥੇ ਲੋੜ ਪਊਗੀ ਜਾਣੀ ਹੈ ਹੀ ਨਹੀਂ ਸਰ ਸੰਗਰੂਰ ਤੋਂ ਕੋਈ ਮਸ਼ੀਨ ਨਹੀਂ ਗੈਰ ਕਰਤੀ ਕਿਰਤੀ ਜੀ ਆ ਜਾਣੀ ਹੈ ਤੁਸੀਂ ਦੱਸੋ ਤੁਹਾਡੇ ਵਾਲੇ ਇਲਾਕੇ ਚਾਹੀਦੀ ਹੈ ਤਾਂ ਪੈਸੇ ਰੂ ਮੈਡੀਕਲ ਗਰੁੱਪ ਹੈ ਮੈਡੀਕਲ ਮੈਨ ਕਹਿ ਰਹੇ ਨੇ ਮਾਨ ਸਾਹਿਬ ਪਰੰਦੇ ਡਾਈ ਪੜਪੋਤੀ ਦੇਣਾ ਇੱਕ ਬਿਆਨ ਦਿੱਤਾ ਜੀ ਜਿਹੜੇ ਆਲੇ ਬਾਗ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਉਹ ਨਟੇਰੇ ਸੀ ਜੀ ਤੇ ਮਜੀਠੀ ਨੂੰ ਪੁੱਛੋ ਜੀ ਜਿਹਨੇ ਰੋਟੀ ਖਵਾਈ ਸੀ ਸਰ ਕਰਨ ਜੋ ਹਮੇ ਬੜੀ ਸਿੱਖੀ ਪ੍ਰਤੀਕਿਰਿਆ ਦਿੱਤੀ ਜਿਹਨੇ ਰੋਟੀ ਖਵਾਈ ਸੀ 13 ਅਪ੍ਰੈਲ 1919 ਨੂੰ ਉਹਨੂੰ ਪੁੱਛ ਲੇ ਵੀ ਉਹ ਕੀ ਸੀ ਉਹ ਸ਼ਹੀਦ ਸੀਗੇ ਤੇ ਰੋਟੀ ਖਾਣ ਵਾਲੇ ਜਲ ਬਣੇ ਰੋਟੀ ਖਾਣ ਦੇ ਸਪੋਰਟ ਆਫ ਫੈਮੀਨਸ ਬਣ ਰਹੇ ਨੇ ਤੁਸੀਂ ਆਪ ਦੇਖਿਆ ਤੁਸੀਂ ਪਲੀਜ਼ ਜੇ ਨਹੀਂ ਦੇਖਿਆ ਤਾਂ ਕਿਰਪਾ ਕਰਕੇ ਸਾਰੇ ਕਮਰੇ ਲੈਬਸ ਉਹਨਾਂ ਨੂੰ ਵੀ ਆਪਣੇ ਕੈਮਰਿਆਂ ਚ ਕੈਦ ਕਰਿਓ ਬੱਚਿਆਂ ਨਾਲ ਵੀ ਗੱਲ ਕਰੋ ਟੀਚਰਜ਼ ਨਾਲ ਗੱਲ ਕਰੋ ਕੀ ਫਰਕ ਆ ਗਿਆ ਕੋਈ ਕੋਈ ਫੇਕ ਜਾਂ ਕੋਈ ਅਸੀਂ ਨਕਲੀ ਚੀਜ਼ ਨਹੀਂ ਦਿਖਾ ਰਹੇ ਸਾਹਮਣੇ ਦੇਖ ਲੋ ਸ਼ਾਜਲੀ ਪਿੰਡ ਹੈ ਹੈਨਾ ਤੇ ਉਥੇ ਸਾਇੰਸ ਦੀ ਲੈਬ ਦੇ ਵਿੱਚ ਕੀ ਹੋ ਰਿਹਾ ਬੱਚੇ ਕੀ ਡੈਮੋ ਦਿਖਾ ਰਹੇ ਨੇ ਬੜਾ ਚੇਂਜ ਆਊਗਾ ਔਰ ਹੌਲੀ ਹੌਲੀ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਪਰ ਜਾਊਗੀ ਤੇ ਅੱਜ ਸ਼ਾਜਰੀ ਪਤਾ ਪਿੰਡ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਪਾਈਕ ਸ਼ੋਰ ਤੋਂ ਸੰਗਤੀ ਵਾਲੇ ਤੋਂ आले दुले पिंडा को भी बच्चे मिले पढ़न आने जिस तरीके ओ, बोल रहे थे मैंने तो बहुत इस गल तसली हुई कि बच्चों का बहुत फ्यूचर जो है बहुत कुछ देखो जी दहशत गुलाम वास्ती गल कह दी बंब आ गए जी ਪਤੀ ਭੈਣੇ 18 ਚੱਲਦੇ ਕਿੱਥੇ ਪੈਣੇ ਦੱਸੋ ਨਾ ਦਿਸ਼ਾਨ ਦੇ ਕਰ ਦੱਸ ਦਿਓ ਪਹਿਲਾਂ ਫਟਣ ਦੀ ਗੱਲ ਕਰੀ ਤਾਂ ਫਿਰ ਜਿਹ ਦੇਹਸ਼ਤ ਜਿਹ ਦੇਹਸ਼ਤ ਗੱਲ ਕਰਾਉਣ ਵਾਸਤੇ ਗੱਲ ਕੀਤੀ ਤਾਂ ਲਾਅ ਐਂਡ ਆਰਡਰ ਆਪਣਾ ਕੰਮ ਕਰ ਕਾਨੂੰਨ ਆਪਣਾ ਕਰ ਉਹ ਕਹਿੰਦੇ ਨੇ ਚਰਚਾ ਕਰਨ ਦੇ ਤਾਂ ਪਰਚਾ ਨਾ ਕਰਦੇ ਹਾਂ ਜੀ ਉਹ ਕਹਿੰਦੇ ਨੇ ਚਰਚਾ ਕਰ ਲੁੰਦੇ ਪਰ ਪਰਚਾ ਨਾ ਕਰਦੇ ਡਰਾਉਣਾ ਤੁਸੀਂ ਲੋਕਾਂ ਨੂੰ ਡਰਾਉਣ ਅਸੀਂ ਪਹਿਲਾਂ ਬਹੁਤ ਬੁਰੇ ਦਿਨ ਚੱਲ ਚੁੱਕੇ ਹਾਂ ਤੁਸੀਂ ਸਾਨੂੰ ਡਰਾਉਂ ਨਹੀਂ ਹੋ ਨੇ ਬੰਬ ਆ ਗਏ ਨੇ ਗਰਨੇਡ ਆ ਗਏ ਦੱਸੋ ਕਿੱਥੇ ਨੇ ਗਰਨੇਡ ਬੰਬ ਪੰਜਾਬ ਪੁਲਿਸ ਜਿਹੜੀ ਆ ਰੋਜ਼ ਫੜ ਵੀ ਰਹੀ ਹੈ ਹੈਨਾ ਹਾਲਾਂਕਿ ਬਾਰਡਰ ਸਟੇਟ ਹੈ 532 ਕਿਲੋਮੀਟਰ ਸਾਡੀ ਜਿਹੜੀ ਸਟੇਟ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ ਰੋਜ਼ ਕੋਈ ਨਾ ਕੋਈ ਸ਼ਰਾਰਤੀ ਅੰਸਰ ਕੋਈ ਡਰੋਨ ਆ ਗਿਆ ਕਦੇ ਕੁਝ ਆ ਗਿਆ ਫਟਦੇ ਆ ਪਰ ਤੁਸੀਂ ਇਹਦਾ ਮੈਡੀਮੋਨਾਈਜ਼ ਕਰ ਦਿਓ ਕੋਈ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਤੇ ਪੰਜਾਬ ਪੁਲਿਸ ਕਾਬਲੀ ਹੈ ਨਹੀਂ ਤੇ ਫਿਰ ਆਪ ਆ ਨਾਲ ਕਦੇ ਵਾਸਤੇ ਲੈ ਫਿਰ ਤੋਂ ਕੰਨ ਮੈਂ ਪਹਿਲਾਂ ਉਹ ਛੱਡ ਦਿਓ ਤੁਸੀਂ ਫਿਰ ਉਹ ਕਹਿੰਦੇ ਪੰਜਾਬ ਪੁਲਿਸ ਕਾਬਲੀ ਹੈ ਨਹੀਂ ਤੇ ਉਹੀ ਅਫਸਰ ਇਹਨਾਂ ਵੇਲੇ ਸੀਗੇ ਸਥਿਹਾ ਦੇ ਮਰ ਤਾਂ ਪਾਣੀ ਦਾ ਸਤਰ ਬਹੁਤ ਜ਼ਿਆਦਾ ਘਰੇ ਗੀ ਪਾਣੀ ਦਾ ਸਤਰ ਜਿਹੜਾ ਪਾਣੀ ਦਾ ਸਤਰ ਜਿਹੜਾ ਪਹਿਲਾਂ ਤੋਂ ਝੋਨੇ ਕਰਕੇ ਹੁਣ ਆਪਾਂ ਕੱਸੀਆਂ ਖਾਲ ਕਰਕੇ ਉਹਦੇ ਨਾਲ ਥੋੜਾ ਜਿਹਾ ਘਾਟ ਆਈ ਹੈ ਕਿ ਟਿਊਬਲ ਚੱਲਣਾ ਕੱਟ ਹੋਇਆ ਕਿਉਂਕਿ ਕੱਸੀਆਂ ਫਾਉਂਦਾ ਜਿਹੜੇ ਪੁਰਾਣੇ 30 ਸਾਲ ਪੁਰਾਣੇ ਖਾਲ ਤੰਦ ਪਏ ਉਹ ਚਲਾ ਲਿਆ ਇਹ ਉਹਦਾ ਤਰਕ ਮਾਨ ਸਾਹਿਬ ਸੁਪਰ ਜੰਕਸ਼ਨ ਦੀ ਮਸ਼ੀਨਾਂ ਇੱਕ ਮਿੰਟ ਮਾਨ ਸਾਹਿਬ ਸੁਪਰ ਜੰਕਸ਼ਨ ਮਸ਼ੀਨਾਂ ਆਈਆਂ ਸੀ ਸੰਗਰੂਰ ਤੋਂ ਤੁਸੀਂ ਸ਼ੁਰੂ ਕੀਤੀ ਸੀ ਪਰ ਸੰਗਰੂਰ ਦੇ ਵਿੱਚ ਇੱਕ ਵੀ ਮਸ਼ੀਨ ਨਹੀਂ ਹੈਗੀ ਜਿਹੜੇ ਵੀ ਅਫਸਰ ਪੁੱਛਦੇ ਆ ਕਹਿੰਦੇ ਧੂਰੀ ਚਲੀ ਗਈ ਉੱਥੇ ਚਲੀ ਗਈ ਜਿਹੜਾ ਆਲੇ ਤੁਹਾਨੂੰ ਜਾਣਗੇ ਜਿੱਥੇ ਲੋੜ ਪਵੇ ਉਹ ਜਾਣੇ ਹੈ ਹੀ ਨਹੀਂ ਸਰ ਸੰਗਰੂਰ ਤੋਂ ਕੋਈ ਮਸ਼ੀਨ ਨਹੀਂ ਗੈਰ ਕਰਤੀ ਕਿਰਤੀ ਜੀ ਆ ਜਾਣੀ ਹੈ ਤੁਸੀਂ ਦੱਸੋ ਤੁਹਾਡੇ ਵਾਲੇ ਇਲਾਕੇ ਚਾਹੀਦੀ ਹੈ ਤਾਂ ਪੈਸੇ ਨੂੰ ਮੈਂ ਤਾਂ ਮੈਡੀਕਲ ਮੈਡੀਕਲ ਮੈਂ ਕਹਿ ਰਹੇ ਹਾਂ ਮਾਨ ਸਾਹਿਬ ਅਪਾਰੰਮੈਨ ਡਾਇਰੈਕਟਿਵ ਦੇਣਾ ਇੱਕ ਬਿਆਨ ਦਿੱਤਾ ਜੀ ਜਲਿਆ ਵਾਲੇ ਬਾਗ ਦੇ ਦੇ ਸ਼ਹੀਦ ਹੋਏ ਜੀ ਉਹ 13 ਦੇ ਸੀ ਜੀ ਮਜੀਠੀ ਨੂੰ ਪੁੱਛੋ ਜੀ ਜਿਹਨੇ ਰੋਟੀ ਖਵਾਈ ਸੀ ਸਰ ਕਰਨ ਜੋ ਹਮੇ ਬੜੀ ਸਿੱਖੀ ਪ੍ਰਤੀਕਿਰਿਆ ਦਿੱਤੀ ਜੀਨੇ ਰੋਟੀ ਖਵਾਈ ਸੀ 13 April 1919 ਨੂੰ ਉਹਨੂੰ ਪੁੱਛ ਲੇ ਵੀ ਉਹ ਕੀ ਸੀ ਉਹ ਸ਼ਹੀਦ ਸੀਗੇ ਤੇ ਰੋਟੀ ਖਾਉਣ ਵਾਲੇ ਜਲ ਬਨੇ ਰੋਟੀ ਖਾਣ ਦੇ ਸਪੋਰ ਆਫ ਹੈਮੀਨਸ ਬਣ ਰਹੇ ਨੇ ਤੁਸੀਂ ਆਪ ਦੇਖਿਆ ਤੁਸੀਂ ਪਲੀਜ਼ ਜੇ ਨਹੀਂ ਦੇਖਿਆ ਤਾਂ ਕਿਰਪਾ ਕਰਕੇ ਸਾਰੇ ਕਮਰੇ ਲੈਬਸ ਉਹਨਾਂ ਨੂੰ ਵੀ ਆਪਣੇ ਕੈਮਰਿਆਂ ਚ ਕੈਦ ਕਰਿਓ ਬੱਚਿਆਂ ਨਾਲ ਵੀ ਗੱਲ ਕਰੋ ਟੀਚਰਜ਼ ਨਾਲ ਗੱਲ ਕਰੋ ਕੀ ਫਰਕ ਆ ਗਿਆ ਕੋਈ ਕੋਈ ਫੇਕ ਜਾਂ ਕੋਈ ਅਸੀਂ ਨਕਲੀ ਚੀਜ਼ ਨਹੀਂ ਦਿਖਾਉਂਦੇ ਸਾਹਮਣੇ ਦੇਖ ਲੋ ਸ਼ਾਜਲੀ ਪਿੰਡ ਹੈ ਹੈਨਾ ਤੇ ਉੱਥੇ ਸਾਇੰਸ ਦੀ ਲੈਬ ਦੇ ਵਿੱਚ ਕੀ ਹੋ ਰਿਹਾ ਬੱਚੇ ਕੀ ਡੈਮੋ ਦਿਖਾ ਰਹੇ ਨੇ ਬੜਾ ਚੇਂਜ ਆਊਗਾ ਔਰ ਹੌਲੀ ਹੌਲੀ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਉੱਪਰ ਜਾਊਗੀ ਤੇ ਅੱਜ ਸ਼ਾਜਲੀ ਪਟਾ ਪਿੰਡ ਤੇ ਹੜੇ ਦੁਆਲੇ ਦੇ ਪਿੰਡਾਂ ਤੋਂ ਪਾਈ ਕਿ ਸ਼ੋਰ ਤੋਂ ਸੰਗਤੀ ਵਾਲੇ ਤੋਂ आले दुआ पिंडौला बच्चे मिले पढ़ना आने जिस तरीके कॉन्फिडेंस बोल रहे थे मैंने तो बहुत इस गल की तसली तो हुई कि बच्चे का बहुत फ्यूचर जो है बहुत कुछ देखो तो तो दे जी दहशत फैलाने गल कह दी बंब आ गए जी ਪਤੀ ਭੈਣੇ 18 ਚੰਦ ਤੇ ਕਿਤੇ ਭੈਣੇ ਸੋਣਾ ਦੇ ਸ਼ਾਨਦਈ ਕਰ ਦੋ ਦੱਸ ਦੋ ਪਹਿਲਾਂ ਫਟਣ ਦੀ ਵੀਡ ਕਰ ਦੇ ਤਾਂ ਫਿਰ ਜੇ دہشت ਜੇ دہشت ਗੱਲ ਕਰਾਉਣ ਵਾਸਤੇ ਗੱਲ ਕੀਤੀ ਤਾਂ ਲਾਅ ਐਂਡ ਆਰਡਰ ਆਪਣਾ ਕੰਮ ਕਾਨੂੰਨ ਆਪਣਾ ਕੰਮ ਉਹ ਕਹਿੰਦੇ ਨੇ ਚਰਚਾ ਕਰਨ ਦੇ ਤਾਂ ਪਰਚਾ ਨਾ ਕਰਦੇ ਹਾਂ ਜੀ ਉਹ ਕਹਿੰਦੇ ਨੇ ਚਰਚਾ ਕਰਨ ਦੇ ਪਰ ਪਰਚਾ ਨਾ ਕਰਦੇ ਡਰਾਉਣਾ ਤੁਸੀਂ ਲੋਕਾਂ ਨੂੰ ਡਰਾਉਣ ਅਸੀਂ ਪਹਿਲਾਂ ਬਹੁਤ ਬੁਰੇ ਦਿਨ ਚੱਲ ਚੁੱਕੇ ਹਾਂ ਤੁਸੀਂ ਸਾਨੂੰ ਡਰਾਉਂ ਨਹੀਂਓ ਵੇ ਨੇ ਬੰਬ ਆ ਗਏ ਨੇ ਗਰਨੇਡ ਆ ਗਏ ਦੱਸੋ ਕਿੱਥੇ ਨੇ ਗਰਨੇਡ ਬੰਬ ਪੰਜਾਬ ਪੁਲਿਸ ਜਿਹੜੀ ਆ ਰੋਜ਼ ਫੜ ਵੀ ਰਹੀ ਹੈ ਹੈਨਾ ਹਾਲਾਂਕਿ ਬਾਰਡਰ ਸਟੇਟ ਹੈ 532 ਕਿਲੋਮੀਟਰ ਸਾਡੀ ਜਿਹੜੀ ਸਟੇਟ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ ਰੋਜ਼ ਕੋਈ ਨਾ ਕੋਈ ਸ਼ਰਾਰਤੀ ਅੰਸਰ ਕੋਈ ਡਰੋਨ ਆ ਗਿਆ ਕਦੇ ਕੁਛ ਆ ਗਿਆ ਫਟਦੇ ਆ ਪਰ ਤੁਸੀਂ ਇਹਦਾ ਮੈਡੀਮੋਲਾਈਜ਼ ਕਰ ਦਿਓ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਨੇ ਪੰਜਾਬ ਪੁਲਿਸ ਕਾਬਲੀ ਹੈ ਨਹੀਂ ਤੇ ਫਿਰ ਆਪਾਂ ਨਾਲ ਕਦੇ ਵਾਸਤੇ ਲਈ ਫਿਰ ਤੋਂ ਕੰਨ ਮੈਨ ਪਹਿਲਾਂ ਉਹ ਛੱਡ ਦਿਓ ਤੁਸੀਂ ਫਿਰ ਉਹ ਕਹਿੰਦੇ ਪੰਜਾਬ ਪੁਲਿਸ ਕਾਬਲੀ ਹੈ ਨਹੀਂ ਤੇ ਉਹੀ ਅਫਸਰ ਇੰਨਾ ਵੇਲੇ ਸੀਗੇ ਸਧਿਆਗੇ ਮਰ ਤਾਂ ਪਾਣੀ ਦਾ ਸਤਰ ਬਹੁਤ ਜ਼ਿਆਦਾ ਘਰੇ ਗਿਆ ਜੀ ਪਾਣੀ ਦਾ ਸਤਰ ਘਰਦਾ ਰਿਹਾ ਹੈ ਨਾ ਪਾਣੀ ਦਾ ਸਤਰ ਜਿਹੜਾ ਪਹਿਲਾਂ ਤੋਂ ਚੋਨੇ ਕਰਕੇ ਹੁਣ ਆਪਾਂ ਕੱਸੀਆਂ ਖਾਲ ਕਰਕੇ ਉਹਦੇ ਨਾਲ ਥੋੜਾ ਜਿਹਾ ਘਾਟ ਆਈ ਹੈ ਕਿ ਟਿਊਬਲ ਚੱਲਣਾ ਕੱਟ ਹੋਇਆ ਕਿਉਂਕਿ ਕੱਸੀਆਂ ਖਾਣ ਦਾ ਜਿਹੜੇ ਪੁਰਾਣੇ 30 ਸਾਲ ਪੁਰਾਣੇ ਖਾਲ ਤੰਦ ਪਏ ਕੋ ਚਲਾ ਲਿਆ ਇਹ ਉਹ ਦਿਨ ਕਰਤ ਮਾਨ ਸਾਹਿਬ ਸੁਪਰ ਜੰਕਸ਼ਨ ਦੇ ਮਸ਼ੀਨਾਂ ਇੱਕ ਮਿੰਟ ਮਾਨ ਸਾਹਿਬ ਸੁਪਰ ਜੰਕਸ਼ਨ ਮਸ਼ੀਨਾ ਆਈ ਸੀ ਸੰਗਰੂਰ ਤੋਂ ਤੁਸੀਂ ਸ਼ੁਰੂ ਕੀਤੀ ਸੀ ਪਰ ਸੰਗਰੂਰ ਦੇ ਵਿੱਚ ਇੱਕ ਵੀ ਮਸ਼ੀਨ ਨਹੀਂ ਹੈਗੀ ਜਿਹੜੇ ਵੀ ਅਫਸਰ ਪੁੱਛਦੇ ਆ ਕਹਿੰਦੇ ਧੂਰੀ ਚਲੀ ਗਈ ਉੱਥੇ ਚਲੀ ਗਈ ਜਿਹੜਾ ਨਹੀਂ ਜਾਣਗੇ ਜਿੱਥੇ ਲੋੜ ਪਊਗੀ ਜਾਣੀ ਹੈ ਹੀ ਨਹੀਂ ਸਰ ਸੰਗਰੂਰ ਤੋਂ ਕੋਈ ਮਸ਼ੀਨ ਨਹੀਂ ਗੈਰ ਕਰਤੀ ਕਿਰਤੀ ਜੀ ਆ ਜਾਣੀ ਹੈ ਤੁਸੀਂ ਦੱਸੋ ਤੁਹਾਡੇ ਵਾਲੇ ਇਲਾਕੇ ਚਾਹੀਦੀ ਹੈ ਤਾਂ ਅਸੀਂ ਸਰ ਮੈਡੀਕਲ ਗਰੁੱਪ ਹੈ ਮੈਡੀਕਲ ਮੈਨ ਕਹਿ ਰਹੇ ਨੇ ਮੈਡੀਕਲ ਸਰ ਅਪੰਨ ਦੇ ਡਾਇਰੈਕਟ ਪੜਪੋਤੀ ਦੇਣਾ ਇੱਕ ਬਿਆਨ ਦਿੱਤਾ ਜੀ ਜਲਿਆੜੇ ਬਾਗ ਇਹਦੇ ਸ਼ਹੀਦ ਹੋਏ ਕਿਉਂ ਨਟੇਰੇ ਸੀ ਜੀ ਤੇ ਮਜੀਠੀ ਨੂੰ ਪੁੱਛੋ ਜੀ ਜਿਹਨੇ ਰੋਟੀ ਖਵਾਈ ਸੀ ਸਰ ਕਰਨ ਜੋ ਹਮੇ ਬੜੀ ਸਿੱਖੀ ਪ੍ਰਤੀਕਿਰਿਆ ਦਿੱਤੀ ਜੀਨੇ ਰੋਟੀ ਖਵਾਈ ਸੀ 13 ਅਪ੍ਰੈਲ 1919 ਨੂੰ ਉਹਨੂੰ ਪੁੱਛ ਲੇ ਵੀ ਉਹ ਕੀ ਸੀ ਉਹ ਸ਼ਹੀਦ ਸੀਗੇ ਤੇ ਰੋਟੀ ਖਾਣ ਵਾਲੇ ਜਲ ਬਣੇ ਰੋਟੀ ਖਾਣ ਵਾਲੇ ਸਪੋਰਟ ਆਫ ਫੈਮੀਨਸ ਬਣ ਰਹੇ ਨੇ ਤੁਸੀਂ ਆਪ ਦੇਖਿਆ ਤੁਸੀਂ ਪਲੀਜ਼ ਜੇ ਨਹੀਂ ਦੇਖਿਆ ਤਾਂ ਕਿਰਪਾ ਕਰਕੇ ਸਾਰੇ ਕਮਰੇ ਲੈਬਸ ਉਹਨਾਂ ਨੂੰ ਵੀ ਆਪਣੇ ਕੈਮਰਿਆਂ ਚ ਕੈਦ ਕਰਿਓ ਬੱਚਿਆਂ ਨਾਲ ਵੀ ਗੱਲ ਕਰੋ ਟੀਚਰਜ਼ ਨਾਲ ਗੱਲ ਕਰੋ ਕੀ ਫਰਕ ਆ ਗਿਆ ਕੋਈ ਕੋਈ ਫੇਕ ਜਾਂ ਕੋਈ ਅਸੀਂ ਨਕਲੀ ਚੀਜ਼ ਨਹੀਂ ਦਿਖਾਉਂਦੇ ਸਾਹਮਣੇ ਦੇਖ ਲੋ ਸ਼ਾਜਲੀ ਪਿੰਡ ਹੈ ਹੈਨਾ ਤੇ ਉੱਥੇ ਸਾਇੰਸ ਦੀ ਲੈਬ ਦੇ ਵਿੱਚ ਕੀ ਹੋ ਰਿਹਾ ਬੱਚੇ ਕੀ ਡੈਮੋ ਦਿਖਾ ਰਹੇ ਨੇ ਬੜਾ ਚੇਂਜ ਆਊਗਾ ਔਰ ਹੌਲੀ ਹੌਲੀ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਉੱਪਰ ਜਾਊਗੀ ਤੇ ਅੱਜ ਸ਼ਾਜਰੀ ਪਟਾ ਪਿੰਡ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਪਾਈਪ ਸ਼ੋਰ ਤੋਂ ਸੰਗਤੀ ਵਾਲੇ ਤੋਂ आले दुआ पिंडा कोटौला बच्चे मिले पढ़न आने जिस तरीके ना ओ, ना बोल रहे थे मैंने तो बहुत इस गल की तसली हुई कि बच्चों का बहुत फ्यूचर जो है बहुत कुछ देखो जी दहशत फैलाने गल कह दी बंब आ गए जी ਪਤੀ ਭੈਣੇ 18 ਚੱਲਦੇ ਕਿਤੇ ਭੈਣੇ ਸੋਣਾ ਦੇ ਸ਼ਾਂਦੇ ਹੀ ਕਰ ਦੋ ਦੱਸ ਦੋ ਪਹਿਲਾਂ ਫਟਣ ਦੀ ਗੱਲ ਕਰੀ ਤਾਂ ਫਿਰ ਜੇ ਦੈਸ਼ਤ ਜੇ ਦੈਸ਼ਤ ਗੱਲ ਕਰਾਉਣ ਵਾਸਤੇ ਗੱਲ ਕੀਤੀ ਤਾਂ ਲਾਅ ਐਂਡ ਆਰਡਰ ਆਪਣਾ ਕੰਮ ਕਾਨੂੰਨ ਆਪਣਾ ਕੰਮ ਉਹ ਕਹਿੰਦੇ ਨੇ ਚਰਚਾ ਕਰਨ ਦੇ ਤਾਂ ਪਰਚਾ ਨਾ ਕਰਦੇ ਹਾਂਜੀ ਉਹ ਕਹਿੰਦੇ ਨੇ ਚਰਚਾ ਕਰਨ ਦੇ ਪਰ ਪਰਚਾ ਨਾ ਕਰਦੇ ਡਰਾਉਣਾ ਕਿਤੇ ਲੋਕਾਂ ਨੂੰ ਡਰਾਉਣ ਅਸੀਂ ਪਹਿਲਾਂ ਬਹੁਤ ਬੁਰੇ ਦਿਨ ਚੱਲ ਚੁੱਕੇ ਹਾਂ ਤੂੰ ਸਾਨੂੰ ਡਰਾਉਂ ਨਹੀਂ ਦੇ ਨੇ ਬੰਬ ਆ ਗਏ ਨੇ ਗਰਨੇਡ ਆ ਗਏ ਦੱਸੋ ਕਿੱਥੇ ਨੇ ਗਰਨੇਡ ਬੰਬ ਪੰਜਾਬ ਪੁਲਿਸ ਜਿਹੜੀ ਆ ਰੋਜ਼ ਫੜ ਵੀ ਰਹੀ ਹੈ ਹਨਾ ਹਾਲਾਂਕਿ ਬਾਰਡਰ ਸਟੇਟ ਹੈ 532 ਕਿਲੋਮੀਟਰ ਸਾਡੀ ਜਿਹੜੀ ਸਟੇਟ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ ਰੋਜ਼ ਕੋਈ ਨਾ ਕੋਈ ਸ਼ਰਾਰਤੀ ਅੰਸਰ ਕੋਈ ਡਰੋਨ ਆ ਗਿਆ ਕਦੇ ਕੁਝ ਆ ਕੇ ਫਟਦੇ ਆ ਪਰ ਤੁਸੀਂ ਇਹਦਾ ਮੈਡੀਮੋਨਾਈਜ਼ ਕਰ ਦਿਓ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਨੇ ਤੇ ਪੰਜਾਬ ਪੁਲਿਸ ਕਾਬਲੀ ਹੈ ਨਹੀਂ ਤੇ ਫਿਰ ਆਪਾਂ ਨਾਲ ਕਦੇ ਵਾਸਤੇ ਲਈ ਫਿਰ ਤੋਂ ਕੰਨ ਮੈਂ ਪਹਿਲਾਂ ਉਹ ਛੱਡ ਦਿਓ ਤੁਸੀਂ ਫਿਰ ਉਹ ਕਹਿੰਦੇ ਪੰਜਾਬ ਪੁਲਿਸ ਕਾਬਲੀ ਹੈ ਨਹੀਂ ਉਹੀ ਅਫਸਰ ਇਹਨਾਂ ਵੇਲੇ ਸੀਗੇ ਸਥਾਪਿਤ ਮਰ ਤਾਂ ਪਾਣੀ ਦਾ ਸਤਾਰ ਬਹੁਤ ਜ਼ਿਆਦਾ ਗਿਰਿਆ ਜੀ ਪਾਣੀ ਦਾ ਸਤਾਰ ਗਿਰਦਾ ਨਾ ਰਿਹਾ ਨਹੀਂ ਪਾਣੀ ਦਾ ਸਤਾਰ ਜਿਹੜਾ ਪਹਿਲਾਂ ਤੋਂ ਚੁੰਨੇ ਕਰਕੇ ਹੁਣ ਆਪਾਂ ਕੱਸੀਆਂ ਖਾਲ ਕਰਕੇ ਉਹਦੇ ਨਾਲ ਥੋੜਾ ਜਿਹਾ ਘਾਟ ਆਈ ਹੈ ਕਿ ਟਿਊਬਲ ਚੱਲਣਾ ਕੱਟ ਹੋਇਆ ਕਿਉਂਕਿ ਕੱਸੀਆਂ ਖਾਣ ਦਾ ਜਿਹੜੇ ਪੁਰਾਣੇ 30 ਸਾਲ ਪੁਰਾਣੇ ਖਾਲ ਬੰਦ ਪਏ ਕੋ ਚਲਾ ਨਹੀਂ ਇਹ ਉਹਦਾ ਨਰਕ ਮਾਨ ਸਾਹਿਬ ਸੁਪਰ ਜੰਕਸ਼ਨ ਦੀ ਮਸ਼ੀਨਾਂ ਇੱਕ ਮਿੰਟ ਮਾਨ ਸਾਹਿਬ ਸੁਪਰ ਜੰਕਸ਼ਨ ਮਸ਼ੀਨਾਂ ਆਈਆਂ ਸੀ ਸੰਗਰੂਰ ਤੋਂ ਤੁਸੀਂ ਸ਼ੁਰੂ ਕੀਤੀ ਸੀ ਪਰ ਸੰਗਰੂਰ ਦੇ ਵਿੱਚ ਇੱਕ ਵੀ ਮਸ਼ੀਨ ਨਹੀਂ ਹੈਗੀ ਜਿਹੜੇ ਵੀ ਅਫਸਰ ਪੁੱਛਦੇ ਆ ਕਹਿੰਦੇ ਧੂੜੀ ਚਲੀ ਗਈ ਉੱਥੇ ਚਲੀ ਗਈ ਜਿਹੜਾ ਆਲੇ ਦੁਆਲੇ ਜਾਣਗੇ ਜਿੱਥੇ ਲੋੜ ਪਊਗੀ ਜਾਣੀ ਹੈ ਹੀ ਨਹੀਂ ਸਰ ਸੰਗਰੂਰ ਤੋਂ ਕੋਈ ਮਸ਼ੀਨ ਨਹੀਂ ਗਿਆ ਕਰਤੀ ਕੀਰਤੀ ਜੀ ਆ ਜਾਣੀ ਹੈ ਤੁਸੀਂ ਦੱਸੋ ਤੁਹਾਡੇ ਵਾਲੇ ਇਲਾਕੇ ਚਾਹੀਦੀ ਹੈ ਤਾਂ ਪੈਸੇ ਨੂੰ ਮੈਂ ਤਾਂ ਮੈਡੀਕਲ ਮੈਡੀਕਲ ਮੈਂ ਕਹਿ ਰਹੇ ਹਾਂ ਮਾਨ ਸਾਹਿਬ ਮਾਨ ਸਾਹਿਬ ਨੇ ਨਾ ਪਰਨਮੇ ਡਾਇਰੈਕਟਿਵ ਦੇਣਾ ਇੱਕ ਬਿਆਨ ਦਿੱਤਾ ਜੀ ਜਲਦੀ ਆ ਰਹੇ ਬਾਗ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਉਹ ਨਟੇਰੇ ਸੀ ਜੀ ਤੇ ਮਜੀਠੀ ਨੂੰ ਪੁੱਛੋ ਜੀ ਜਿਹਨੇ ਰੋਟੀ ਖਵਾਈ ਸੀ ਸਰ ਕਰਨ ਜੋ ਹਮੇ ਬੜੀ ਸਿੱਖੀ ਪ੍ਰਤੀਕਿਰਿਆ ਦਿੱਤੀ ਜੀਨੇ ਰੋਟੀ ਖਵਾਈ ਸੀ 13 ਅਪ੍ਰੈਲ 1919 ਨੂੰ ਉਹਨੂੰ ਪੁੱਛ ਲੇ ਵੀ ਉਹ ਕੀ ਸੀ ਉਹ ਸ਼ਹੀਦ ਸੀਗੇ ਤੇ ਰੋਟੀ ਖਾਣ ਵਾਲੇ ਜਲ ਬਨੇ ਰੋਟੀ ਖਾਣ ਦੇ ਸਪੋਰਟ ਆਫ ਫੈਮੀਲਿਅਰਸ ਬਣ ਰਹੇ ਨੇ ਤੁਸੀਂ ਆਪ ਦੇਖਿਆ ਤੁਸੀਂ ਪਲੀਜ਼ ਜੇ ਨਹੀਂ ਦੇਖਿਆ ਤਾਂ ਕਿਰਪਾ ਕਰਕੇ ਸਾਰੇ ਕਮਰੇ ਲੈਬਸ ਉਹਨਾਂ ਨੂੰ ਵੀ ਆਪਣੇ ਕੈਮਰੇਆਂ ਚ ਕੈਦ ਕਰਿਓ ਬੱਚਿਆਂ ਨਾਲ ਵੀ ਗੱਲ ਕਰੋ ਟੀਚਰਜ਼ ਨਾਲ ਗੱਲ ਕਰੋ ਕੀ ਫਰਕ ਆ ਗਿਆ ਕੋਈ ਕੋਈ ਫੇਕ ਜਾਂ ਕੋਈ ਅਸੀਂ ਨਕਲੀ ਚੀਜ਼ ਨਹੀਂ ਦਿਖਾ ਰਹੇ ਸਾਹਮਣੇ ਦੇਖ ਲੋ ਸ਼ਾਜਲੀ ਪਿੰਡ ਹੈ ਹੈਨਾ ਤੇ ਉੱਥੇ ਸਾਇੰਸ ਦੀ ਲੈਬ ਦੇ ਵਿੱਚ ਕੀ ਹੋ ਰਿਹਾ ਬੱਚੇ ਕੀ ਡੈਮੋ ਦਿਖਾ ਰਹੇ ਨੇ ਬੜਾ ਚੇਂਜ ਆਊਗਾ ਔਰ ਹੌਲੀ ਹੌਲੀ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਪਰ ਜਾਊਗੀ ਤੇ ਅੱਜ ਸ਼ਾਜਰੀ ਪਟਾ ਪਿੰਡ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਪਾਈਕ ਸ਼ੋਰ ਤੋਂ ਸੰਗਤੀ ਵਾਲੇ ਤੋਂ ਅਲਗਣ ਪਿੰਡ ਤੋਂ ਤਵਾਲਾਂ ਤੋਂ ਵੀ ਚੀ ਜੀ ਪੜਨਾ ਹੁੰਦੀ ਨੇ ਤੇ ਜਿਸ ਤਰੀਕੇ ਨਾਲ ਉਹ ਕੰਫੀਡੈਂਸ ਨਾਲ ਬੋਲ ਰਹੀ ਸੀ ਮੈਨੂੰ ਤਾਂ ਬਹੁਤ ਇਸ ਗੱਲ ਦੀ تسਲੀ ہوئی ਕਿ ਅੱਛਾ ਨਾ ਬਹੁਤ ਫਿਊਚਰ ਜਿਹੜਾ ਬਹੁਤ ਕੁਝ ਇਸ ਤਰੀਕੇ ਦੇ ਬੰਦ ਕੁਰਸਾਰਾ ਵੀ ਕੀ ਪ੍ਰਦਾਨ ਨਹੀਂ ਮਾਇਬੇ ਕੁਝ ਕਾਰਵਾਈ ਦੇਤੀ ਆ ਦੇਖੋ ਜੀ دہشت ਫਲਾਉਣ ਵਾਸਤੇ ਗੱਲ ਕਹਿਤੀ ਯਾ ਬੰਬਾਂ ਵੀ ਜੀ ਅੱਤੀ ਭੈਣੇ 18 ਚੰਦ ਤੇ ਕਿਤੇ ਭੈਣੇ ਸੁਣ ਲੈੇ ਸ਼ਾਂਦੇ ਹੀ ਕਰ ਦੋ ਦੱਸ ਦੋ ਪਹਿਲਾਂ ਫਟਣ ਦੀ ਵੀਡ ਕਰ ਦੋ ਤਾਂ ਫਿਰ ਜੇ دہشت ਜੇ دہشت ਗੱਲ ਕਰਾਉਣ ਵਾਸਤੇ ਗੱਲ ਕੀਤੀ ਤਾਂ ਲਾਅ ਐਂਡ ਆਰਡਰ ਆਪਣਾ ਕੰਮ ਕਰ ਕਾਨੂੰਨ ਆਪਣਾ ਕੰਮ ਉਹ ਕਹਿੰਦੇ ਨੇ ਚਰਚਾ ਕਰਨ ਦੇ ਤਾਂ ਪਰਚਾ ਨਾ ਕਰਦੇ ਹਾਂਜੀ ਉਹ ਕਹਿੰਦੇ ਨੇ ਚਰਚਾ ਕਰਨ ਦੇ ਪਰ ਪਰਚਾ ਨਾ ਕਰਦੇ ਡਰਾਉਣਾ ਤੁਸੀਂ ਲੋਕਾਂ ਨੂੰ ਡਰਾਉਣ ਅਸੀਂ ਪਹਿਲਾਂ ਬਹੁਤ ਬੁਰੇ ਦਿਨ ਚੱਲ ਚੁੱਕੇ ਹਾਂ ਤੁਸੀਂ ਸਾਨੂੰ ਡਰਾਉਣੇ ਨੇ ਬੰਬ ਆ ਗਏ ਨੇ ਗਰਨੇਡ ਆ ਗਏ ਦੱਸੋ ਕਿੱਥੇ ਨੇ ਗਰਨੇਡ ਬੰਬ ਪੰਜਾਬ ਪੁਲਿਸ ਜਿਹੜੀ ਆ ਰੋਜ਼ ਫੜ ਵੀ ਰਹੀ ਹੈ ਹੈਨਾ ਹਾਲਾਂਕਿ ਬਾਰਡਰ ਸਟੇਟ ਹੈ 500